ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਜਿੱਥੇ ਕੱਲ ਪੰਜਾਬ ਸਰਕਾਰ ਨੇ ਸਪੈਸ਼ਲ ਸੈਸ਼ਨ ਬੁਲਾ ਕੇ ਜੀ ਰਾਮ ਜੀ ਜੋ ਨਵੀਂ ਕੇਂਦਰ ਸਰਕਾਰ ਨੇ ਸਕੀਮ ਕੱਢੀ ਆ, ਮਨਰੇਗਾ ਦਾ ਨਾਮ ਬਦਲਿਆ, ਉਸ ਨੂੰ ਲੈ ਕੇ ਕੇਂਦਰ ਤੇ ਵਾਰ, ਸਿਆਸੀ ਵਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਹੀ ਕੇਂਦਰ ਸਰਕਾਰ ਨੇ ਪੰਜਾਬ ਦੇ ਉੱਪਰ ਵੱਡਾ ਸਿਆਸੀ ਪਲਟਵਾਰ ਕੀਤਾ ਹੈ। ਜਿੱਥੇ ਪੰਜਾਬ ਸਰਕਾਰ ਨੇ ਸੈਸ਼ਨ ਬੁਲਾ ਕੇ ਇਸ ਨਵੀਂ ਜੀ ਰਾਮ ਜੀ ਜੋ ਸਕੀਮ ਹੈ ਮਨਰੇਗਾ ਦੀ, ਉਸ ਨੂੰ ਲੈ ਕੇ ਵਾਰ ਕਰਦਿਆਂ ਇਸ ਨੂੰ ਮਜ਼ਦੂਰਾਂ ਦੇ ਵਿਰੋਧ 'ਚ ਦੱਸਿਆ ਔਰ ਕਿਹਾ ਕਿ ਮਜ਼ਦੂਰਾਂ ਦੇ ਬਿਲਕੁਲ ਵਿਰੋਧ 'ਚ ਹੈ, ਮਜ਼ਦੂਰਾਂ ਦਾ ਹੱਕ ਮਾਰੇਗੀ ਇਹ ਸਕੀਮ। ਤੇ ਉੱਥੇ ਕੇਂਦਰ ਸਰਕਾਰ ਨੇ ਕਿਹਾ ਕਿ ਪੰਜਾਬ ਦੇ ਵਿੱਚ ਮਨਰੇਗਾ ਨੂੰ ਲੈ ਕੇ ਵੱਡੇ ਘਪਲੇ ਸਾਹਮਣੇ ਆਏ ਆ। ਕੱਲ ਕੇਂਦਰ ਸਰਕਾਰ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਉਹਨਾਂ ਨੇ ਇੱਕ ਲੰਬੀ ਚੌੜੀ ਜੋ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ ਔਰ ਉਹਨਾਂ ਨੇ ਜੀ ਰਾਮ ਜੀ ਸਕੀਮ ਨੂੰ ਮਜ਼ਦੂਰਾਂ ਦੇ ਹੱਕ 'ਚ ਦੱਸਿਆ ਔਰ ਇੱਕ ਵੱਡੀ ਜਾਣਕਾਰੀ ਦਿੰਦਿਆਂ ਕਿਹਾ ਕਿ ਪੰਜਾਬ ਦੇ 13,304 ਪਿੰਡਾਂ ਦੇ ਵਿੱਚੋਂ ਮਹਿਜ 5,000 ਪਿੰਡਾਂ ਦਾ ਸੋਸ਼ਲ ਆਡਿਟ ਕਰਾਇਆ ਗਿਆ, ਜਿਸ ਦੇ ਵਿੱਚ 10,500 ਤੋਂ ਵੱਧ ਗਬਨ ਦੇ ਮਾਮਲੇ ਸਾਹਮਣੇ ਆਏ ਆ। ਸੋ ਸ਼ਿਵਰਾਜ ਚੌਹਾਨ ਜੋ ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਸਿਆਸੀ ਵਾਰ ਦੇ ਉੱਪਰ ਵੱਡਾ ਸਿਆਸੀ ਪਲਟਵਾਰ ਕੀਤਾ। ਸੋ ਸ਼ਿਵਰਾਜ ਚੌਹਾਨ ਨੇ ਕੀ ਕਿਹਾ, ਇੱਕ ਵਾਰ ਉਸ ਤੇ ਨਜ਼ਰ ਮਾਰਦੇ ਹਾਂ ਕਿ ਇਹਨਾਂ ਗਬਨ ਦੇ ਮਾਮਲਿਆਂ ਨੂੰ ਲੈ ਕੇ। ਸੋ ਬਿਲਕੁਲ ਸੁਣਿਆ ਕਿ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜਿਨ੍ਹਾਂ ਨੇ ਕਿਹਾ ਕਿ ਗਬਨ ਦੇ ਮਾਮਲੇ ਸਾਹਮਣੇ ਆਏ ਔਰ ਉਹਨਾਂ ਕਿਹਾ ਕਿ ਨਹਿਰਾਂ ਦੀ ਸਫਾਈ ਦੇ ਨਾਲ ਨਾਲ ਓਵਰ ਐਸਟੀਮੇਟ ਬਣਾ ਕੇ ਗਬਨ ਕੀਤਾ। ਸੋ ਉਹਨਾਂ ਨੇ ਕਿਹਾ ਕਿ ਕੇਂਦਰੀ ਟੀਮਾਂ ਨੇ ਆ ਕੇ ਜਾਂਚ ਕੀਤੀ, ਆਡਿਟ ਕੀਤਾ, ਸਾਰਾ ਕੁਝ ਸਾਹਮਣੇ ਆਇਆ। ਅਸੀਂ ਪੰਜਾਬ ਸਰਕਾਰ ਨੂੰ ਇਹਦੀ ਵਸੂਲੀ ਲਈ ਕਿਹਾ, ਕਾਰਵਾਈ ਲਈ ਕਿਹਾ, ਪਰ ਅਜੇ ਤੱਕ ਪੰਜਾਬ ਸਰਕਾਰ ਇਸ ਮਾਮਲੇ ਨੂੰ ਲੈ ਕੇ ਕੋਈ ਵੀ ਕਾਰਵਾਈ ਕਰਦੀ ਨਜ਼ਰ ਨਹੀਂ ਆ ਰਹੀ। ਸੋ ਦੂਜੇ ਪਾਸੇ ਪੰਜਾਬ ਸਰਕਾਰ ਨੇ ਨਵੀਂ ਜੀ ਰਾਮ ਜੀ ਸਕੀਮ ਇਸ ਦਾ ਵਿਰੋਧ ਕੀਤਾ। ਸੋ ਇਹ ਮਨਰੇਗਾ ਦਾ ਨਵਾਂ ਨਾਮ ਬਦਲਿਆ ਗਿਆ। ਪੰਜਾਬ ਦੇ ਵਿੱਚ ਸਪੈਸ਼ਲ ਸੈਸ਼ਨ ਸੱਦਿਆ ਵਿਧਾਨ ਸਭਾ ਦਾ, ਜਿੱਥੇ ਇਸ ਨਵੇਂ ਬਿੱਲ ਨੂੰ, ਨਵੀਂ ਸਕੀਮ ਨੂੰ ਪੰਜਾਬ ਦੇ ਮਜ਼ਦੂਰਾਂ ਦੇ ਵਿਰੋਧ 'ਚ ਦੱਸਿਆ। ਸੋ ਇਸ ਸਮੇਂ ਜਦੋਂ ਕੱਲ੍ਹ ਸੈਸ਼ਨ ਬੁਲਾਇਆ, ਪੰਜਾਬ ਦੇ ਮੁੱਖ ਮੰਤਰੀ ਇਸ ਸੰਬੰਧੀ ਕੀ ਕਿਹਾ, ਇੱਕ ਵਾਰ ਉਸ ਤੇ ਨਜ਼ਰ ਮਾਰਦੇ ਹਾਂ।
100 ਦਿਨ ਦਾ ਰੋਜ਼ਗਾਰ ਸੀ ਪਹਿਲਾਂ, ਗਰੰਟੀ ਸੀ ਇਸ ਗੱਲ ਦੀ। ਮਨਮੋਹਨ ਸਿੰਘ ਦਾ ਨਾਮ ਲੈਣ ਦੀ ਗੱਲ ਕੀਤੀ ਰਾਣਾ ਗੁਰਜੀਤ ਜੀ ਨੇ। ਜਦੋਂ ਇਹ ਬਿੱਲ ਆਇਆ, ਉਹ ਇਕਨੋਮਿਸਟ ਬੰਦਾ ਸੀ, ਉਹਨੂੰ ਪਤਾ ਸੀ ਕਿ ਇਹ ਕਿਵੇਂ ਹੋਣਾ, ਕੀ ਹੋਊਗਾ। ਉਹਦੇ ਤੇ ਬੜੀਆਂ ਡਿਬੇਟਾਂ ਚੱਲੀਆਂ, ਸਟੈਂਡਿੰਗ ਕਮੇਟੀ ਕੋਲੇ ਬਿੱਲ ਗਿਆ, ਫੇਰ ਕਿਤੇ ਜਾ ਕੇ ਪਾਸ ਹੋਇਆ ਸੀ ਬਿੱਲ। 1.5 ਸਾਲ ਬਿੱਲ, 2-3 ਵਾਰੀ ਡਿਬੇਟਾਂ ਹੋਈਆਂ ਪਾਰਲੀਮੈਂਟ 'ਚ, 2-3 ਵਾਰ ਫਿਰ ਆਇਆ ਸਟੈਂਡਿੰਗ ਕਮੇਟੀ 'ਚੋਂ ਪ੍ਰਵਾਨ ਹੋ ਕੇ, ਫਿਰ ਡਿਬੇਟ ਹੋਈ। ਇੱਥੇ 14 ਘੰਟਿਆਂ 'ਚ ਇਹਨਾਂ ਨੇ ਬਦਲਤਾ ਜੀ, ਸਿਰਫ 14 ਘੰਟਿਆਂ 'ਚ। ਆਹ ਗੱਲ ਕਰੋ ਕਦੇ, ਕੀ ਕਾਹਲੀ ਸੀ ਇੰਨੀ ਵੀ 14 ਘੰਟਿਆਂ 'ਚ ਬਿੱਲ ਲਿਆ ਕੇ ਉਹ ਮਾਰਿਆ ਚੱਕ ਕੇ ਹੈਂ, ਉਹ ਨਾਮ ਰੱਖਤਾ ਰਾਮ ਜੀ। ਤੁਹਾਨੂੰ ਐਂ ਲੱਗਦਾ ਮਹਾਤਮਾ ਗਾਂਧੀ ਥਾਂ ਤੇ ਰਾਮ ਜੀ ਕਰਤਾ। ਉਹ ਅੰਦਰ ਪੜੋ ਬਿੱਲ ਨੂੰ। ਉਹ ਬਿੱਲ ਦੇ ਵਿੱਚ ਆਪਾਂ ਤਾਂ ਮੰਗ ਰਹੇ ਹਾਂ ਹੁਣ ਕਿਸਾਨਾਂ ਵਾਸਤੇ ਲੀਗਲ ਗਰੰਟੀ MSP ਦੀ। ਜਿਹਦੀ ਲੀਗਲ ਗਰੰਟੀ ਹੈਗੀ ਸੀ, ਉਹੀ ਲੀਗਲ ਗਰੰਟੀ ਤੋੜਤੀ ਇਹਨਾਂ ਨੇ। ਪਹਿਲਾਂ ਲੀਗਲ ਗਰੰਟੀ ਸੀ, ਬੰਦਾ ਮੰਗ ਸਕਦਾ ਸੀ ਰੋਜ਼ਗਾਰ, ਹੁਣ ਉਹ ਵੀ ਤੋੜਤੀ। ਕਹਿੰਦੇ ਨਾ, ਜਦੋਂ ਅਸੀਂ ਚਾਹਾਂਗੇ ਉਦੋਂ ਦੇਵਾਂਗੇ। ਲੀਗਲ ਗਰੰਟੀ ਜਿਹੜੀ ਚੀਜ਼ ਦੀ ਸੀ, ਉਹ ਤੋੜਤੀ ਉਹਨਾਂ ਨੇ। MSP ਦੀ ਲੀਗਲ ਗਰੰਟੀ ਕਿੱਥੋਂ ਭਾਲਦੇ ਫਿਰਦੇ ਇਹਨਾਂ ਤੋਂ? ਕਿਹੜੀਆਂ ਲੀਗਲ ਗਰੰਟੀਆਂ ਦੀ ਗੱਲ ਕਰਦੇ ਹੋ? ਅਯਾਲੀ ਸਾਹਿਬ ਨੇ ਬਹੁਤ ਕੰਮ ਕੀਤਾ ਨਰੇਗਾ ਤੇ, ਤੁਹਾਨੂੰ ਤਾਂ ਪਤਾ ਹੋਣਾ ਨਾ ਕਿ ਲੀਗਲ ਗਰੰਟੀ ਸੀ ਪਹਿਲਾਂ, ਮੰਗ ਸਕਦੇ ਸੀ, ਚੱਕਤੀ ਉਹ। ਕਹਿੰਦੇ ਨਾ। ਇਹ ਦੂਜਾ ਹੁਣ ਕੀ ਹੈ? ਚਲੋ 60 40 90 10 ਉਹ ਤਾਂ ਕਰਨਾ ਹੀ ਕਰਨਾ ਇਹਨਾਂ ਨੇ। ਉਸ ਸਕੀਮ ਨੂੰ ਖਤਮ ਕਰਨ ਦੇ ਇਹਨਾਂ ਦੇ ਜਿਹੜੇ ਤਰੀਕੇ ਹੁੰਦੇ ਨੇ। ਅਸਲ ਦੇ ਵਿੱਚ ਕੀ ਹੈ, ਮੋਦੀ ਜੀ 2-3 ਕਾਰੋਬਾਰੀਆਂ 'ਚ ਐਸੇ ਉਲਝੇ ਨੇ ਕਿ ਹਰ ਚੀਜ਼ 'ਚੋਂ ਉਹਨਾਂ ਨੂੰ ਭਾਰਤ ਹੀ ਉਸ 'ਚੋਂ ਦਿਸਦਾ ਵੀ ਦੇਸ਼ ਹੀ ਇਹ ਨੇ ਬਸ। ਈਵਨ ਉਹਨਾਂ ਦੇ ਬਾਹਰ ਦੇ ਦੌਰੇ ਵੀ ਉਹੀ ਬੰਦੇ ਪਲਾਨ ਕਰਦੇ ਨੇ। ਜਿੱਥੇ ਜਿੱਥੇ ਮੋਦੀ ਸਾਹਿਬ ਜਾਂਦੇ ਆ, ਪ੍ਰਧਾਨ ਮੰਤਰੀ ਸਾਹਿਬ, ਉੱਥੇ ਉੱਥੇ ਉਹਨਾਂ ਦੇ ਬਿਜ਼ਨਸ ਸ਼ੁਰੂ ਹੋ ਜਾਂਦੇ ਨੇ। ਪਰਥ ਤੋਂ ਉਹਨਾਂ ਦੀਆਂ ਮਾਈਨਾਂ ਸ਼ੁਰੂ ਹੋ ਗਈਆਂ। ਮੰਗੋਲੀਆ ਜਾਣ ਦਾ ਕੀ ਕੰਮ ਸੀਗਾ? ਮੰਗੋਲੀਆ 'ਚ ਕੰਮ ਸ਼ੁਰੂ ਹੋ ਚੁੱਕਿਆ ਹੈ। ਬੰਗਲਾਦੇਸ਼ ਜਦੋਂ ਸ਼ੇਖ ਹਸੀਨਾ ਸੀ, ਬਿਜਲੀ ਦਾ ਸਮਝੌਤਾ ਹੋ ਗਿਆ ਸੀ। ਸ਼੍ਰੀਲੰਕਾ ਨਾਲ ਸਮਝੌਤੇ ਹੋ ਗਏ ਸੀ। ਉਹ ਹੁਣ ਉੱਥੇ ਸਰਕਾਰਾਂ ਬਦਲ ਗਈਆਂ ਤਾਂ ਟੁੱਟ ਗਿਆ ਕੰਮ। ਜਿੱਥੇ ਜਿੱਥੇ ਉਹ ਆਪਦੀ ਮਰਜ਼ੀ ਨਾਲ ਥੋੜ੍ਹੀ ਜਾਂਦੇ, ਉਹ ਲੈ ਕੇ ਜਾਂਦੇ ਆ। ਜਨਾਬ ਜੀ, ਉਹ ਗਰੀਬਾਂ ਦੇ ਗਰਦਨ ਤੇ ਐਸਾ ਕੁਹਾੜਾ ਲੈ ਕੇ ਬੈਠਾ ਬੰਦਾ, ਇਹਦੀ ਗੱਲ ਕਰੋ ਕਦੇ। ਐਦਾਂ ਨਹੀਂ ਕੰਮ ਚੱਲਣਾ ਜਿਵੇਂ ਤੁਸੀਂ ਕਰੀ ਜਾਂਦੇ ਹੋ ਵੀ ਸਾਡੀ ਵਾਰੀ ਆਊਗੀ, ਚਲੋ ਕੋਈ ਨਹੀਂ, 5 ਸਾਲ ਦੇ ਬਾਅਦ ਹੀ, 12 ਸਾਲ ਹੋ ਗਏ ਵਾਰੀ ਨਹੀਂ ਆਉਂਦੀ। ਵਾਰੀਆਂ ਆਉਣ ਵਾਲਾ ਕੰਮ ਗਿਆ। ਕੋਈ ਲੋਕਾਂ ਦੇ ਹੱਕ 'ਚ ਗੱਲ ਕਰੋਗੇ ਤਾਂ ਵਾਰੀ ਆਊਗੀ। ਇਹ ਤੁਸੀਂ ਵਾਰੀ ਉਡੀਕੀ ਜਾਇਓ, ਉਡੀਕੀ ਜਾਇਓ ਵਾਰੀ, ਇਹ ਉੱਠਦਾ ਬੁੱਲ ਨਹੀਂ ਡਿੱਗਣਾ।
ਸੋ ਬਿਲਕੁਲ ਆਪਾਂ ਸੁਣਿਆ ਕਿ ਪੰਜਾਬ ਦੇ ਮੁੱਖ ਮੰਤਰੀ ਸਮੇਤ ਹੋਰਨਾਂ ਆਗੂਆਂ ਨੇ ਇਸ ਦਾ ਵਿਰੋਧ ਕੀਤਾ ਹੈ ਸਪੈਸ਼ਲ ਸੈਸ਼ਨ ਦੇ ਵਿੱਚ, ਔਰ ਦੂਜੇ ਪਾਸੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਇਸ ਨੂੰ ਮਜ਼ਦੂਰਾਂ ਦੇ ਹੱਕ 'ਚ ਦੱਸਿਆ। ਸੋ ਉਹਨਾਂ ਨੇ ਕਿਹਾ ਕਿ ਇਹ ਸਕੀਮ ਬਹੁਤ ਉਪਯੋਗੀ ਹੈ, ਸੋ ਇਹ ਪੰਜਾਬ ਦੇ ਮਜ਼ਦੂਰਾਂ ਦੇ ਹਿੱਤ ਵਿੱਚ ਹੈ। ਅਸੀਂ ਰੁਜ਼ਗਾਰ 100 ਦਿਨ ਤੋਂ ਵਧਾ ਕੇ 125 ਕਰ ਦਿੱਤਾ ਗਿਆ। ਇਸ ਦੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਲੋਕਾਂ ਦੇ ਕੋਲ ਪੈਸਾ ਆਏਗਾ, ਖਾਸ ਕਰਕੇ ਗਰੀਬ ਲੋਕਾਂ ਦੇ ਲਈ ਇਹ ਸਕੀਮ ਬਹੁਤ ਉਪਯੋਗੀ ਰਹੇਗੀ। ਸੋ ਕੇਂਦਰੀ ਖੇਤੀਬਾੜੀ ਮੰਤਰੀ ਕੀ ਕਹਿੰਦੇ ਨੇ, ਇੱਕ ਵਾਰ ਉਸ ਤੇ ਨਜ਼ਰ ਮਾਰਦੇ ਹਾਂ।
ये बहुत उपयोगी योजना है। प्रधानमंत्री जी को मैं इस कानून और योजना के लिए बधाई देता हूं और विपक्षी दलों के मित्रों से ये आग्रह करना चाहता हूं कि अंध विरोध करने के बजाय इस योजना का उपयोग राज्य के मजदूरों के हित में करें, गांव के विकास के लिए करें। इस योजना को ढंग से जमीन पर उतारकर अपने राज्य के ग्रामीण क्षेत्र के विकास, मजदूर और किसान कल्याण के काम में वो जुटे।
ਸੋ ਬਿਲਕੁਲ ਆਪਾਂ ਦੇਖਿਆ ਕਿ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਜਿਨ੍ਹਾਂ ਨੇ ਇਸ ਸਕੀਮ ਨੂੰ ਬਹੁਤ ਵਧੀਆ, ਉਪਯੋਗੀ ਤੇ ਚੰਗਾ ਦੱਸਿਆ। ਸੋ ਜਦ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਇਸ ਨੂੰ ਮਜ਼ਦੂਰ ਵਿਰੋਧੀ ਦੱਸ ਰਹੇ ਨੇ। ਪਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੇਂਦਰ ਨੇ ਪੰਜਾਬ ਦੇ ਵਿੱਚ ਇੱਕ ਵੱਡਾ ਪਲਟਵਾਰ ਕੀਤਾ ਹੈ, ਵੱਡਾ ਇਲਜ਼ਾਮ ਲਾਇਆ ਕਿ ਪੰਜਾਬ ਦੇ ਵਿੱਚ ਇਸ ਸਕੀਮ ਨੂੰ ਲੈ ਕੇ ਗਬਨ ਕੀਤਾ ਜਾ ਰਿਹਾ ਹੈ।
और पंजाब में तो इतने करप्शन के मामले हैं। अभी मैं रिपोर्ट देख रहा था, ये पंजाब में सोशल ऑडिट 13,304 ग्राम पंचायतों में से केवल 5,915 में हुआ। लगभग वित्तीय गबन के 10,653 मामले सामने आए रिपोर्ट में, 10,653 मामले, उनमें कार्रवाई नहीं की गई। सड़क की सफाई और नहरों की सफाई के नाम पर पैसा निकाल लिया गया, ओवर एस्टीमेट बनाए गए। फिर केंद्रीय टीम ने जांच की और वसूली की अनुशंसा की कि इतनी राशि का गबन हुआ है, तो उसकी वसूली भी नहीं की। जिनने ये भ्रष्टाचार किया, दिशा निर्देशों का पालन नहीं किया, उनके खिलाफ कोई कार्रवाई नहीं हुई। कई अपात्र गतिविधियां जो मनरेगा में अलाउड ही नहीं थी, झाड़ी सफाई, मिट्टी भराव, मेड़ निर्माण, कुछ कुछ तो भी कर दिया, अनियमित व्यय किया है। मजदूर वहां शिकायत कर रहे हैं कि हमें तो मजदूरी मिलती नहीं है।
अब भ्रष्टाचार दूर करने के लिए काम नहीं करते, अगर पकड़ा जाता तो कार्रवाई नहीं करते और संसद में प्रस्ताव पारित करने की बात, विधानसभा में कानून के खिलाफ प्रस्ताव पारित करने की बात करते हैं। ये अलोकतांत्रिक है। हम इसकी घोर, इस सोच की मैं निंदा करता हूं।
ਉਹਨਾਂ ਨੇ ਕਿਹਾ ਕਿ ਗਬਨ ਦੇ ਜਦੋਂ ਕਿਸੇ ਰਾਜ ਦੇ ਉੱਪਰ ਕੇਂਦਰ ਸਰਕਾਰ ਦੇ ਮੰਤਰੀ ਵੱਲੋਂ ਇੰਨੇ ਵੱਡੇ ਇਲਜ਼ਾਮ ਲਾਏ ਜਾਏ ਹੋਣ ਔਰ ਉਹ ਵੀ ਗਬਨ ਦੇ ਲਿਖਤੀ ਤੌਰ ਤੇ, ਔਰ ਉਹਨੇ ਕਿਹਾ ਕਿ ਟੀਮਾਂ ਆਈਆਂ, ਟੀਮਾਂ ਨੇ ਆਡਿਟ ਕੀਤਾ, ਆਡਿਟ ਦੇ ਵਿੱਚ ਸਭ ਕੁਝ ਸਾਹਮਣੇ ਆਇਆ ਔਰ ਉਹਨਾਂ ਇਹ ਵੀ ਕਿਹਾ ਕਿ ਅਸੀਂ ਕਾਰਵਾਈ ਲਈ ਕਿਹਾ ਪਰ ਪੰਜਾਬ ਸਰਕਾਰ ਕਾਰਵਾਈ ਕਰਦੀ ਨਜ਼ਰ ਨਹੀਂ ਆ ਰਹੀ। ਉਹਨਾਂ ਨੇ ਮੰਗ ਵੀ ਕੀਤੀ ਹੈ ਕਿ ਇਸ ਦੀ ਇੱਕ ਵਸੂਲੀ ਕੀਤੀ ਜਾਵੇ। ਕਿਉਂ? ਕਿਉਂਕਿ ਪੈਸਾ ਨਹਿਰਾਂ ਦੀ ਸਫਾਈ ਲਈ ਨਹੀਂ ਹੈ, ਸੋ ਇਹ ਪੈਸਾ ਇਸ ਤੋਂ ਇਲਾਵਾ ਹੋਰ ਜੋ ਓਵਰ ਐਸਟੀਮੇਟ ਬਣਾਏ ਗਏ ਆ ਉਹਦੇ ਲਈ ਵੀ ਨਹੀਂ ਹੈ। ਸੋ ਇਸ ਕਰਕੇ ਇਸ ਦੀ ਵਸੂਲੀ ਹੋਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਇਸ ਤੇ ਸੰਬੰਧਿਤ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਹੈ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।